ਸੋ ਹਾਂਜੀ ਫਰੈਂਡਸ, ਮੈਂ ਨਾ ਮੋਕਸ਼ੀ ਨੂੰ ਹੋਮਵਰਕ ਕਰਾ ਰਹੀ ਸੀਗੀ ਸਕੂਲ ਦਾ, ਹੋਲੀਡੇਜ਼ ਹੋਮਵਰਕ, ਕਿਉਂਕਿ ਇਹਨੂੰ ਸਕੂਲ ਤੋਂ ਬਹੁਤ ਸਾਰਾ ਹੋਮਵਰਕ ਮਿਲ ਗਿਆ ਅਤੇ ਮੈਂ ਇਹਨੂੰ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਕਰਾਉਂਦੀ ਰਹਿੰਦੀ ਹਾਂ। ਮੈਂ ਜਿੰਨਾ ਇਹਦਾ ਦਿਲ ਕਰਦਾ ਉਨਾ ਹੀ ਕਰਦੀ ਹੈ ਇਹ। ਜਿਵੇਂ ਮੰਨ ਲਓ ਰੋਜ਼ ਮੈਂ ਇੱਕ ਜਾਂ ਦੋ ਤਿੰਨ ਪੇਜ ਕਰਾ ਦਿੰਦੀ ਹਾਂ, ਸ਼ੌਕ ਨਾਲ ਕਰ ਲੈਂਦੀ ਹੈ। ਅਤੇ ਇਹ ਕਰ ਰਹੀ ਸੀਗੀ, ਬਹੁਤ ਵਧੀਆ ਕੰਮ ਕੀਤਾ ਇਹਨੇ ਸਾਫ਼ ਸਾਫ਼, ਅਤੇ ਮੈਨੂੰ ਕਹਿ ਰਹੀ ਸੀ ਵੈਰੀ ਗੁੱਡ, ਵੈਰੀ ਗੁੱਡ। ਨਾਲੇ ਮੈਂ ਕਲੈਪਿੰਗ ਕਰ ਰਹੀ ਸੀ ਅਤੇ ਮੈਨੂੰ ਕਹਿ ਰਹੀ ਸੀ ਦੋ ਸਟਾਰ, ਥ੍ਰੀ ਸਟਾਰ, ਅਤੇ ਇਹ ਬਹੁਤ ਖੁਸ਼ ਹੋ ਕੇ ਕੰਮ ਕਰ ਰਹੀ ਸੀਗੀ। ਚਲੋ ਮੈਨੂੰ ਤਾਂ ਐਵੇਂ ਹੈ ਕਿ ਵਧੀਆ ਕੰਮ ਕਰ ਰਹੀ ਹੈ। ਵੈਸੇ ਮੇਰੇ ਕੋਲ ਬੈਠ ਕੇ ਘਰ ਕੰਮ ਨਹੀਂ ਕਰਦੀ, ਸਕੂਲ ਤਾਂ ਕਰ ਆਉਂਦੀ ਸੀਗੀ, ਮੇਰੇ ਕੋਲ ਨਹੀਂ ਕਰਦੀ ਸੀ, ਬਟ ਹੁਣ ਇਹ ਵੱਡੀ ਹੋ ਰਹੀ ਹੈ ਜਿਵੇਂ ਜਿਵੇਂ ਮੇਰੇ ਕੋਲ ਕਰ ਰਹੀ ਹੈ। ਅਤੇ ਮੈਂ ਇਹਨੂੰ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਜਿੰਨਾ ਹੋ ਸਕਾਂ ਜਲਦੀ ਜਲਦੀ ਕੰਮ ਕਰਾ ਦਾਂ, ਕਿਉਂਕਿ ਫਿਰ ਅਸੀਂ ਜਾਣਾ ਘੁੰਮਣ ਅਤੇ ਫਿਰ ਇਹਦਾ ਹੋਮਵਰਕ ਰਹਿ ਜਾਣਾ।
ਹੈਲੋ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਟਾਈਮਿੰਗ ਹੋ ਗਈ ਸਾਢੇ ਤਿੰਨ ਹੋਏ ਨੇ, ਚਾਰ ਵੱਜਣ ਵਾਲੇ ਨੇ ਤੇ ਮੋਕਸ਼ੀ ਸੋ ਗਈ। ਦੁਪਹਿਰ ਦਾ ਟਾਈਮ ਹੈ। ਮੈਂ ਇਹਨੂੰ ਹੁਣੇ ਹੋਮਵਰਕ ਕਰਾਇਆ ਤੇ ਥੋੜ੍ਹਾ ਬਹੁਤ ਇਹਨੇ ਰਾਜਮਾ ਚਾਵਲ ਖਾਏ ਹੈ। ਸੋ ਮੈਂ ਵੀਰਵਾਰ ਨੂੰ ਵਲੌਗ ਸਟਾਰਟ ਕਰ ਰਹੀ ਹਾਂ ਤੇ ਕੱਲ੍ਹ ਈਵਨਿੰਗ ਈਵਨਿੰਗ ਕਹਿ ਰਹੀ, ਕੱਲ੍ਹ ਮੋਰਨਿੰਗ ਤੱਕ ਚੱਲੇਗਾ ਇਹ ਮੇਰਾ ਰੂਟੀਨ ਤੇ ਮੇਰੀ।
ਸੋ ਹਾਂਜੀ, ਇੱਥੇ ਮੋਕਸ਼ੀ ਆਪਣੀ ਦਾਦੀ ਨਾਲ ਖੇਲ ਰਹੀ ਸੀਗੀ। ਇਹਦੀ ਦਾਦੀ ਮੰਮਾ ਮੱਖਣ ਕੱਢ ਰਹੇ ਸੀਗੇ ਮਲਾਈ ਵਿੱਚੋਂ ਅਤੇ ਇਹ ਖਾ ਰਹੀ ਸੀ, ਕਹਿੰਦੀ ਮੈਂ ਮੱਖਣ ਖਾਣਾ, ਅਤੇ ਇਹਨੇ ਖਾਇਆ ਥੋੜ੍ਹਾ ਜਿਹਾ, ਪਰ ਬਟ ਉਸ ਤੋਂ ਬਾਅਦ ਕਰਨ ਲੱਗੀ ਸੀ ਇਹੀ ਇਹੀ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ। ਜਿੰਨਾ ਹੋ ਖਾਇਆ ਇਹਨੇ ਖਾ ਲਿਆ। ਵੈਸੇ ਤਾਂ ਇਹ ਸ਼ੌਂਕ ਨਾਲ ਖਾ ਲੈਂਦੀ ਹੈ ਮੱਖਣ ਘਿਓ, ਮੈਂ ਨਹੀਂ ਖਾਂਦੀ, ਮੈਂ ਦੇਸੀ ਘੀ ਨਹੀਂ ਖਾਂਦੀ, ਮੇਰੇ ਤੋਂ ਖਾਇਆ ਨਹੀਂ ਜਾਂਦਾ। ਮੈਂ ਬਹੁਤ ਕੋਸ਼ਿਸ਼ ਕਰੀ ਹੈ ਖਾਣ ਦੀ, ਬਟ ਮੈਨੂੰ ਸਮੈਲ ਆਉਂਦੀ ਹੈ ਦੇਸੀ ਘਿਓ ਤੋਂ। ਚਲ ਇਹ ਸ਼ੁਕਰ ਹੈ ਕਿ ਮੇਰੀ ਬੱਚੀ ਖਾ ਰਹੀ ਹੈ, ਮੈਨੂੰ ਇੰਨਾ ਹੈ ਕਿ ਇਹ ਖਾ ਲਏ, ਕਿਉਂਕਿ ਅੱਗੇ ਜਾ ਕੇ ਹੈ ਨਾ ਔਖੇ ਹੋਣ ਨਾਲੋਂ ਤਾਂ। ਅਤੇ ਬਸ ਇਹ ਦੋਨੋਂ ਦਾਦੀ ਪੋਤੀ ਖੇਲ ਰਹੀਆਂ ਸੀ ਅਤੇ ਉਸ ਤੋਂ ਬਾਅਦ ਫਿਰ ਮੰਮਾ ਚੱਲ ਗਏ ਸੀਗੇ, ਆਪਣਾ ਮੱਖਣ ਦੇ ਕੱਢਣਾ ਸੀਗਾ ਕਿਸੇ ਡੋਂਗੇ ਦੇ ਵਿੱਚ, ਅਤੇ ਫਿਰ ਮੈਂ ਮੋਕਸ਼ੀ ਨਾਲ ਖੇਲਣ ਲੱਗ ਗਈ ਸੀ। ਮੈਂ ਇਹਦੇ ਨਾਲ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਦੀ ਹਾਂ। ਮੈਂ ਜੇ ਆਪਾਂ ਬੱਚੇ ਨਾਲ ਖੇਲਾਂਗੇ ਤਾਂ ਉਹ ਖੇਲਦੀ ਰਹਿੰਦੀ ਹੈ, ਜੇ ਇਹਨੂੰ ਇਹਦੇ ਨਾਲ ਨਾ ਖੇਲਾਂਗੇ ਨਾ ਤਾਂ ਇਹ ਚਿੜ ਜਾਂਦੀ ਹੈ ਕਿ ਮੇਰੇ ਨਾਲ ਕੋਈ ਖੇਲ ਨਹੀਂ ਰਿਹਾ। ਫਿਰ ਅਸੀਂ ਇਹਦੇ ਨਾਲ ਸਾਰਾ ਦਿਨ ਖਿਡੌਣਿਆਂ ਨਾਲ ਖੇਲਦੇ ਰਹਿੰਦੇ ਹਾਂ ਅਤੇ ਇਹਦੇ ਨਾਲ ਵੀ ਲੱਗੇ ਰਹੀਦਾ, ਇਹਨੂੰ ਖਿਡੌਣੇ ਦੇ ਦੇਈਦਾ ਅਤੇ ਖਿਡੌਣਿਆਂ ਨਾਲ ਇਹ ਵੀ ਖੇਲਦੀ ਹੈ ਅਤੇ ਇਹਦੇ ਨਾਲ ਅਸੀਂ ਲੱਗੇ ਰਹਿੰਦੇ ਹਾਂ, ਤਾਂ ਹੀ ਬੱਚਾ ਖੁਸ਼ ਹੋ ਕੇ ਖੇਲਦਾ ਰਹਿੰਦਾ।
ਤੇ ਮੈਂ ਮੋਕਸ਼ੀ ਨੂੰ ਖਿਲਾਉਣ ਤੋਂ ਬਾਅਦ ਫਿਰ ਕਿਚਨ ਦੇ ਵਿੱਚ ਆ ਗਈ ਸੀ, ਕਿਉਂਕਿ ਮੇਰੇ ਦੁਪਹਿਰ ਵਾਲੇ ਬਰਤਨ ਪਏ ਹੋਏ ਸੀਗੇ। ਤੇ ਫਿਰ ਮੈਂ ਆਪਣੇ ਬਰਤਨ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਫਟਾਫਟ ਬਰਤਨ ਕਰ ਲਾਂ, ਜਿੰਨੇ ਮੇਰੇ ਤੋਂ ਕੰਮ ਹੁੰਦਾ ਮੈਂ ਫਟਾਫਟ ਨਿਬੇੜ ਲੈਂਦੀ ਹਾਂ। ਨਾਲ ਸਲੈਬ ਸਲੂਬ ਸਾਫ਼ ਕੀਤੀ, ਕਿਉਂਕਿ ਨਾ ਮੈਨੂੰ ਫਿਰ ਐਵੇਂ ਸੀਗਾ ਕਿ ਸ਼ਾਮ ਨੂੰ ਜ਼ਿਆਦਾ ਭਾਂਡੇ ਇਕੱਠੇ ਹੋ ਜਾਣੇ, ਫਿਰ ਮੇਰੇ ਤੋਂ ਹੋ ਨਹੀਂ ਪਾਣੇ। ਤਾਂ ਇਸ ਲਈ ਫਿਰ ਮੈਂ ਤੋਂ ਜਿੰਨਾ ਹੁੰਦਾ ਮੈਂ ਮੋਕਸ਼ੀ ਦੇ ਨਾਲ ਨਾਲ ਫਟਾਫਟ ਓਨਾ ਕਰਦੀ ਰਹਿੰਦੀ ਹੈਗੀ। ਵੈਸੇ ਪਤਾ ਅੱਜ ਕੱਲ੍ਹ ਗਰਮੀ ਹੋ ਗਈ ਨਾ, ਉਹਦੇ ਕਰਕੇ ਕੀੜੀਆਂ ਦਾ ਕੀੜਿਆਂ ਦਾ ਮੌਸਮ ਚੱਲ ਰਿਹਾ। ਜਦੋਂ ਵੀ ਥੋੜ੍ਹਾ ਜਿਹਾ ਆਪਾਂ ਨਹੀਂ ਸਲੈਬ ਨੂੰ ਸਾਫ਼ ਕਰਦੇ ਤਾਂ ਕੀੜੀਆਂ ਆ ਜਾਂਦੀਆਂ ਨੇ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਆਪਣੀ ਚਾਦਰ ਨੂੰ ਝਾੜਨ, ਕਿਉਂਕਿ ਸ਼ਾਮ ਦਾ ਸਮਾਂ ਸੀਗਾ ਅਤੇ ਮੋਕਸ਼ੀ ਨੇ ਖਲਾਰਾ ਬਹੁਤ ਪਾਇਆ ਹੋਇਆ ਸੀਗਾ ਚਾਦਰ 'ਤੇ। ਅਤੇ ਮੈਂ ਕਿਹਾ ਚਲੋ ਫਟਾਫਟ ਝਾੜ ਦਿੰਦੀ ਹਾਂ ਚਾਦਰ ਨੂੰ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਚਾਦਰ ਝਾੜ ਦਿੱਤੀ ਸੀਗੀ।
ਸੋ ਹਾਂਜੀ ਫਰੈਂਡਸ, ਮੈਂ ਨਾ ਦੁਪਹਿਰੇ ਸੁੱਤੀ ਤਾਂ ਨਹੀਂ ਸੀਗੀ ਤੇ ਮੋਕਸ਼ੀ ਸੋ ਗਈ ਸੀਗੀ, ਮੈਂ ਜਾਗਦੀ ਰਹੀ ਤੇ ਇੱਕੋ ਦਮ ਮੇਰੀ ਪਤਾ ਨਹੀਂ ਅੱਖ ਲੱਗੀ, ਪਤਾ ਨਹੀਂ ਕੀ ਗੱਲ, ਮੈਂ ਇੱਕਦਮ ਉੱਠੀ ਫਟਾਫਟ ਤੇ ਫਟਾਫਟ ਉੱਠ ਕੇ ਚਾਹ ਬਣਾਈ। ਮੈਨੂੰ ਨਾ ਅਜੀਬ ਜਿਹਾ ਹੋ ਰਿਹਾ ਸੀ, ਜਿਵੇਂ ਚੱਕਰ ਜਿਹੇ ਆ ਰਹੇ ਸੀ, ਜਿਵੇਂ ਪਤਾ ਨਹੀਂ ਬੀ ਪੀ ਲੋ, ਇੱਕਦਮ ਦਿਮਾਗ ਸਿਰ ਭਾਰਾ ਹੋ ਗਿਆ। ਤੇ ਬਸ ਹੁਣ ਹੁਣ ਟਾਈਮਿੰਗ ਅੱਠ ਵੱਜ ਗਏ, ਦੋ ਘੰਟੇ ਹੋ ਗਏ, ਮੈਂ ਥੋੜ੍ਹਾ ਰਿਲੈਕਸ ਫੀਲ ਕਰਿਆ ਆਪਦੇ ਆਪ ਨੂੰ। ਤੇ ਹੁਣ ਫਿਰ ਮੈਂ ਚਾਦਰ ਚੂਦਰ ਝਾੜੀ ਹੈ ਤੇ ਮੋਕਸ਼ੀ ਪੋਇਮ ਦੇਖ ਰਹੀ ਸੀਗੀ ਫੋਨ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਉਹ ਖੇਲਦੀ ਖੁਲਦੀ ਰਹੀ ਹੈ। ਤੇ ਹੁਣ ਮੰਮੀ ਉਹਨੂੰ ਲੈ ਕੇ ਗਏ ਆ ਜਰਾ ਬਾਹਰ ਘੁਮਾਉਣ ਵਾਸਤੇ। ਤੇ ਹੁਣ ਮੈਂ ਥੋੜ੍ਹਾ ਜਿਹਾ ਫਰੀ ਸੀਗੀ, ਚਲੋ ਬਾਕੀ ਜਿਹੜਾ ਮੇਰਾ ਕੰਮ ਸ਼ੁਰੂ ਹੁੰਦਾ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ। ਤੇ ਬਸ ਇਸੇ ਤਰੀਕੇ ਨਾਲ ਆਪਣਾ ਸਾਰਾ ਅੱਜ ਦਾ ਦਿਨ ਵਧੀਆ ਬੀਤਿਆ ਤੇ ਕੱਲ੍ਹ ਦਾ ਰੂਟੀਨ ਸ਼ੁਰੂ ਹੋਏਗਾ ਸਵੇਰੇ ਮੋਰਨਿੰਗ ਤੋਂ, ਬਾਕੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਹਜੇ ਇਹਨਾਂ ਨੇ ਆਉਣਾ ਸ਼ੋਪ ਤੋਂ, ਇਹ ਸਾਢੇ ਨੌ ਵਜੇ ਤੱਕ ਆ ਜਾਂਦੇ ਨੇ, ਉਸ ਤੋਂ ਬਾਅਦ ਹੀ ਫਿਰ ਮੈਂ ਰੋਟੀ ਬਣਾਉਂਗੀ। ਰੋਟੀ ਅਸੀਂ ਗਰਮ ਗਰਮ ਹੀ ਬਣਾਈ ਦੀ ਹੈ ਜਦੋਂ ਇਹ ਆਉਂਦੇ ਆ। ਸਾਨੂੰ ਕਿਸੇ ਨੂੰ ਭੁੱਖ ਹੋਏ ਤਾਂ ਅਸੀਂ ਖਾ ਲੈਂਦੇ ਹਾਂ, ਵੈਸੇ ਏਡੀ ਕੋਈ ਗੱਲ ਨਹੀਂ ਹੈ, ਬਟ ਅਗਰ ਨਹੀਂ ਭੁੱਖ ਤਾਂ ਫਿਰ ਅਸੀਂ ਸਾਰੇ ਇਕੱਠੇ ਖਾਂਦੇ ਹਾਂ, ਮੰਮੀ, ਮੈਂ ਤੇ ਮੰਨੂ। ਪਾਪਾ ਰਾਤ ਨੂੰ ਰੋਟੀ ਨਹੀਂ ਖਾਂਦੇ। ਤੇ ਹੁਣ ਮੋਕਸ਼ੀ ਖੇਲੇਗੀ, ਅੱਜ ਇਹ ਸੋ ਗਈ ਦੁਪਹਿਰੇ, ਅੱਜ ਇਹ ਰਾਤ ਨੂੰ ਲੇਟ ਸੋਏਗੀ, ਗਿਆਰਾਂ ਬਾਰਾਂ ਵਜਾ ਦੇਗੀ। ਹੁਣ ਦੇਖਦੇ ਹਾਂ ਹੁਣ ਇਹ ਸਾ- ਸਾਡੇ ਨਾਲ ਕਿਵੇਂ ਕਿ ਰਹਿੰਦੀ ਹੈ। ਤੇ ਚਲੋ ਹੁਣ ਮੈਂ ਤੁਹਾਡੇ ਨਾਲ ਕੰਟੀਨਿਊ ਕਰਦੀ ਹਾਂ ਵਲੌਗ ਰਾਹੀਂ, ਤੇ ਬਣੇ ਰਹਿਣਾ ਮੇਰੀ ਵੀਡੀਓ ਦੇ ਵਿੱਚ। ਜੇ ਪਸੰਦ ਆਏ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਜਾਂ ਕੋਈ ਨਵਾਂ ਹੈ, ਤੇ ਮੈਨੂੰ ਕਮੈਂਟ ਵੀ ਕਰਨਾ, ਤੁਹਾਡਾ ਨਾਮ ਮੈਨੂੰ ਪਤਾ ਲੱਗ ਜਾਏ ਕੌਣ ਨਵਾਂ ਆਇਆ, ਤੇ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ।
ਸੋ ਹਾਂਜੀ ਫਰੈਂਡਸ, ਇੱਥੇ ਹੋ ਗਈ ਸੀ ਮਾਰਨਿੰਗ ਤੇ ਮੇਰਾ ਨੈਕਸਟ ਜਿਹੜਾ ਵਲੌਗ ਹੈ ਹੁਣ ਉਹ ਮਾਰਨਿੰਗ ਦੇ ਵਿੱਚ ਮੈਂ ਸ਼ੂਟ ਕਰ ਰਹੀ ਹਾਂ, ਕਿਉਂਕਿ ਉਸ ਤੋਂ ਬਾਅਦ ਰਾਤ ਨੂੰ ਫਿਰ ਮੈਂ ਜ਼ਿਆਦਾ ਸ਼ੂਟਿੰਗ ਨਹੀਂ ਕਰ ਪਾਈ। ਤੇ ਮੈਂ ਹੁਣ ਫਿਰ ਆਪਣਾ ਨੈਕਸਟ ਵਲੌਗ ਤੁਹਾਨੂੰ ਮਾਰਨਿੰਗ ਦੇ ਵਿੱਚ ਦਿਖਾ ਰਹੀ ਹਾਂ। ਤੇ ਮੈਂ ਹੁਣ ਬਣਾ ਰਹੀ ਸੀ ਮੰਨੂ ਲਈ ਚਾਹ। ਮੈਂ ਚਾਹ ਪੀ ਲਈ ਸੀ ਤੇ ਪਾਪਾ ਨੇ ਪੀ ਲਈ ਸੀ, ਅਸੀਂ ਸਾਰਿਆਂ ਨੇ ਇੱਕ ਵਾਰ ਚਾਹ ਪੀ ਲਈ ਸੀ। ਮੋਕਸ਼ੀ ਉੱਠ ਕੇ ਸੀ, ਮੋਕਸ਼ੀ ਨੇ ਵੀ ਆਪਣਾ ਦੁੱਧ ਪੀ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਮੰਨੂ ਨੂੰ ਚਾਹ ਦਿੱਤੀ ਤੇ ਕੋਲ ਮੰਨੂ ਦੇ ਚਾਹ ਰੱਖ ਕੇ ਫਿਰ ਮੈਂ ਨਾ ਕੁਛ ਚਾਦਰਾਂ ਵਗੈਰਾ ਤੈਅ ਕਰਨ ਲੱਗ ਗਈ। ਤੇ ਮੈਂ ਇਹਨਾਂ ਨੂੰ ਨਾਲ ਨਾਲ ਉਠਾ ਰਹੀ ਸੀ ਕਿ ਤੁਸੀਂ ਉੱਠ ਜਾਓ, ਉੱਠ ਜਾਓ। ਇਹ ਥੋੜ੍ਹਾ ਲੇਟ ਹੀ ਉੱਠਦੇ ਨੇ, ਸਾਢੇ ਅੱਠ ਨੌ ਵਜਾ ਹੀ ਦਿੰਦੇ ਨੇ। ਤੇ ਇਹਨਾਂ ਨੂੰ ਇਹਨਾਂ ਨੂੰ ਸਰਾਣੇ ਬੈਠ ਕੇ ਉਠਾਉਣਾ ਪੈਂਦਾ ਕਿ ਉੱਠ ਜਾਓ, ਉੱਠ ਜਾਓ, ਫਿਰ ਉੱਠਦੇ ਨੇਗੇ। ਤੇ ਬਸ ਮੈਂ ਇਹਨਾਂ ਨੂੰ ਨਾਲ ਨਾਲ ਉਠਾ ਰਹੀ ਸੀ, ਨਾਲ ਨਾਲ ਮੈਂ ਆਪਣਾ ਕੰਮ ਕਰ ਰਹੀ ਸੀਗੀ। ਤੇ ਚਾਦਰ ਵਗੈਰਾ ਤੈਅ ਕਰਨ ਤੋਂ ਬਾਅਦ ਫਿਰ ਮੈਂ ਬਾਹਰ ਆ ਗਈ ਸੀਗੀ, ਚਾਦਰਾਂ ਨੂੰ ਬਾਹਰ ਰੱਖਿਆ। ਫਿਰ ਮੈਂ ਟੀ ਐਲ ਈ ਡੀ ਵਾਲੀ ਜਿਹੜੀ ਟਰੋਲੀ ਹੈ, ਉਹਦੇ ਉੱਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ। ਕੁਛ ਮੋਕਸ਼ੀ ਆਪਣੇ ਖਿਡੌਣੇ ਖਿਲਾਰ ਦਿੰਦੀ ਹੈਗੀ, ਕੁਛ ਮੋਕਸ਼ੀ ਦੀ ਮੈਡੀਸਨ ਸੀਗੀਆਂ, ਉਹ ਬਹੁਤ ਖਿਲਰੀਆਂ ਪਈਆਂ ਸੀਗੀਆਂ, ਕੋਈ ਇੱਧਰ ਕੋਈ ਇੱਧਰ। ਫਿਰ ਮੈਂ ਉਹਨੂੰ ਸਾਰੀਆਂ ਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਿਆ। ਜਿਹੜੀ ਮੈਡੀਸਨ ਦੀ ਮੈਨੂੰ ਲੋੜ ਸੀਗੀ ਵੀ ਹਾਂ ਇਹਦੀ ਜ਼ਰੂਰਤ ਹੈ, ਉਹ ਮੈਂ ਉਹਦੀ ਬੋਕਸ ਦੇ ਵਿੱਚ ਰੱਖੀਆਂ ਅਤੇ ਬਾਕੀ ਸਾਰੀ ਮੈਂ ਬਾਹਰ ਰੱਖ ਆਈ ਕਿ ਜਿਹੜੀ ਮੈਡੀਸਨ ਮੈਨੂੰ ਨਹੀਂ ਚਾਹੀਦੀ ਉਹ ਮੈਂ ਬਾਹਰ ਰੱਖ ਆਈ ਸੀਗੀ। ਅਤੇ ਮੋਕਸ਼ੀ ਤੋਂ ਜਿਵੇਂ ਕੋਲਡ ਹੋਇਆ ਪਿਆ ਸੀ, ਫੀਵਰ ਆ ਜਾਂਦਾ ਕभी ਕभी, ਬਸ ਮੈਂ ਜ਼ਰੂਰੀ ਜ਼ਰੂਰੀ ਉਹਦੀਆਂ ਦਵਾਈਆਂ ਕੋਲ ਹਮੇਸ਼ਾ ਰੱਖਦੀ ਹਾਂ ਕਿ ਰਾਤ ਬਰਾਤੀ ਜਦੋਂ ਮਰਜ਼ੀ ਲੋੜ ਪੈ ਜਾਏ ਤਾਂ ਬੱਚੇ ਨੂੰ ਦੇਈ ਜਾਂਦੀ ਹੈਗੀ। ਅਤੇ ਮੈਂ ਬਸ ਆਪਣੀ ਦਵਾਈਆਂ ਦਵਾਈਆਂ ਸੈੱਟ ਕਰ ਰਹੀ ਸੀ ਉਹਦੀਆਂ, ਅਤੇ ਨਾਲ ਹੀ ਮੈਂ ਆਪਣੀ ਜਿਹੜੀ ਐਲ ਈ ਡੀ ਟਰੋਲੀ ਆਪਣੀ ਉਹ ਵਾਲੀ ਸੈੱਟ ਕਰ ਦੂੰਗੀ, ਕਿਉਂਕਿ ਨਾ ਉੱਤੇ ਬਹੁਤ ਜ਼ਿਆਦਾ ਡਸਟ ਆਈ ਪਈ ਸੀਗੀ। ਅਤੇ ਸਾਰਾ ਮੈਂ ਉੱਪਰੋਂ ਲੈ ਕੇ ਨੀਚੋਂ ਤੱਕ ਜਿਹੜਾ ਕੈਬਿਨ ਬਣਿਆ ਹੋਇਆ ਮੇਰਾ ਸਾਰਾ ਸੈੱਟ ਕਰੂੰਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਜਿਵੇਂ ਰੋਟੀ ਬਣਾਉਣਾ, ਅਤੇ ਮੋਕਸ਼ੀ ਵਿੱਚ ਹੀ ਮੋਕਸ਼ੀ ਨਾਲ ਗੱਲਾਂ ਬਾਤਾਂ ਕਰ ਰਹੀ ਸੀਗੀ ਮੈਂ, ਵਿੱਚ ਮੈਨੂੰ ਬੁਲਾਈ ਜਾ ਰਹੀ ਸੀ ਉਹ, ਅਤੇ ਮੈਂ ਸਫਾਈ ਕਰ ਰਹੀ ਸੀ। ਜਿਹੜੀ ਮੈਂ ਆਪਣੇ ਫਲਾਵਰ ਵਗੈਰਾ ਰੱਖੇ ਸੀ ਨਾ, ਉਹ ਮੋਕਸ਼ੀ ਉਹਨਾਂ ਨੂੰ ਛੇੜੀ ਜਾ ਰਹੀ ਸੀ ਅਤੇ ਮੈਂ ਕਹਿ ਰਹੀ ਸੀ ਨਾ ਛੇੜ ਬੇਟਾ, ਨਾ ਛੇੜ, ਕਿਉਂਕਿ ਉਹਨੂੰ ਬਹੁਤ ਹੱਥ ਮਾਰਨ ਦੀ ਆਦਤ ਹੈ। ਉਹ ਉਹ ਨਾ ਉਹਦੇ ਹੱਥ ਨਹੀਂ ਟਿਕ ਸਕਦੇ, ਉਹ ਨਾ ਕਿਸੇ ਕਿਸੇ ਬਹਾਨੇ ਨਾਲ ਕਿਸੇ ਨਾ ਕਿਸੇ ਚੀਜ਼ ਨੂੰ ਉਹਨੇ ਛੇੜੀ ਜਾਣਾ। ਅਤੇ ਫਿਰ ਮੈਂ ਉਹਨੂੰ ਰੋਕ ਰਹੀ ਸੀ, ਬੇਟਾ ਨਾ ਕਰ, ਨਾ ਕਰ। ਅਤੇ ਮੈਂ ਨਾ ਚੇਅਰ ਲਗਾ ਕੇ ਨਾ ਟੀ ਵੀ ਟਰੋਲੀ ਦੇ ਉੱਪਰ ਚੜ੍ਹ ਜਾਂਦੀ ਹਾਂ, ਅਤੇ ਜਿਹੜਾ ਉੱਪਰ ਵਾਲੀ ਮੇਰੀ ਸਾਰੀ ਬਣੀ ਹੋਈ ਹੈ ਨਾ, ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਿਆ, ਕਿਉਂਕਿ ਨਾ ਇਹਦੇ ਉੱਤੇ ਇਹ ਕੌਫੀ ਕਲਰ ਹੈ ਕੁਛ, ਇਹਦਾ ਕਲਰ ਵੀ ਐਵੇਂ, ਇਹਦੇ ਉੱਤੇ ਡਸਟ ਹੋਵੇ ਨਾ ਤਾਂ ਬਹੁਤ ਚਮਕਦੀ ਹੈਗੀ। ਅਤੇ ਫਿਰ ਮੈਂ ਕਿਹਾ ਚਲ ਕਰ ਹੀ ਦਿੰਦੇ ਚੰਗੀ ਤਰ੍ਹਾਂ ਸਾਫ਼। ਅਤੇ ਬਸ ਇਹ ਕਰ ਰਹੀ ਸੀਗੀ ਅਤੇ ਇਹ ਟਾਈਮ ਹੋਇਆ ਪਿਆ ਸੀਗਾ
ਸਵਾ ਕੁ ਅੱਠ ਦਾ ਟਾਈਮ ਸੀਗਾ ਮੈਨੂੰ ਲੱਗਦਾ, ਸਵਾ ਅੱਠ ਪਤਾ ਨਹੀਂ ਸਾਢੇ ਅੱਠ, ਇੰਨਾ ਕੁ ਟਾਈਮ ਸੀਗਾ ਜਦੋਂ ਮੈਂ ਇਹ ਕੰਮ ਕਰ ਰਹੀ ਸੀ। ਮੈਂ ਆਲਮੋਸਟ ਸਾਢੇ ਨੌ ਵਜੇ ਤੱਕ ਸਾਰੇ ਕੰਮ ਕਰ ਲਏ ਸੀਗੇ। ਅਸੀਂ ਜਲਦ ਮੈਂ ਅੱਜ ਸੱਤ ਵਜੇ ਉੱਠ ਗਈ ਸੀ, ਮੋਕਸ਼ੀ ਵੀ ਮੇਰੇ ਨਾਲ ਹੀ ਉੱਠ ਗਈ ਸੀਗੀ। ਅਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਕੰਮ ਕਰ ਲਏ ਸੀ। ਸਭ ਤੋਂ ਪਹਿਲਾਂ ਮੈਂ ਉੱਠ ਕੇ ਆਪਣਾ ਸਬਜ਼ੀ ਬਣਾਈ ਅਤੇ ਫਿਰ ਨਾਲ ਹੀ ਆਟਾ ਗੁੰਨ ਲਿਆ ਸੀਗਾ ਮੈਂ। ਸਬਜ਼ੀ ਦੇ ਵਿੱਚ ਮੈਂ ਬਣਾਇਆ ਸੀ ਅੱਜ ਬੈਂਗਣ ਪਏ ਸੀਗੇ, ਮੈਂ ਸੁੱਕੇ ਆਲੂ ਬੈਂਗਣ ਬਣਾ ਲਏ ਸੀਗੇ ਅਤੇ ਨਾਲ ਆਟਾ ਗੁੰਨਤਾ। ਮੈਂ ਕਿਹਾ ਚਲੋ ਕਿਚਨ ਦਾ ਮੈਂ ਜਿੰਨਾ ਕੁ ਹੁੰਦਾ ਨਾਲ ਨਾਲ ਫਿਰ ਮੈਂ ਬਰਤਨ ਵੀ ਕਰ ਲਏ ਸੀ ਸਵੇਰ ਵਾਲੇ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਸ਼ੂਟਿੰਗ ਸਟਾਰਟ ਕੀਤੀ ਸੀਗੀ, ਕਿਉਂਕਿ ਪਹਿਲਾਂ ਫੋਨ ਮੇਰਾ ਮੋਕਸ਼ੀ ਕੋਲ ਸੀ। ਉਹਨੇ ਸੁਬਾਹ ਉੱਠਦੇ ਸਾਰ ਕਹਿੰਦੀ ਮੰਮਾ ਮੈਂ ਪੋਇਮ ਦੇਖਣੀ ਹੈ, ਫਿਰ ਮੈਂ ਉਹਨੂੰ ਫੋਨ ਦੇ ਦਿੱਤਾ। ਮੈਂ ਕਿਹਾ ਲੈ ਬੇਟਾ ਦੇਖ ਲੈ, ਚੱਲ ਕੋਈ ਨਹੀਂ। ਉਸ ਤੋਂ ਬਾਅਦ ਫਿਰ ਮੈਨੂੰ ਫੋਨ ਚਾਹੀਦਾ ਸੀਗਾ, ਫਿਰ ਮੈਂ ਇਹਨੂੰ ਮੰਮਾ ਵਾਲਾ ਫੋਨ ਦਿੱਤਾ ਮੋਕਸ਼ੀ ਨੂੰ, ਦਾਦੀ ਦਾ ਉਹਦੀ ਦਾ, ਕਿ ਲੈ ਹੁਣ ਤੂੰ ਆਹ ਲੈ ਲੈ ਵੀ ਮੈਨੂੰ ਆਹ ਦੇ ਦੇ। ਮੈਂ ਫਿਰ ਆਪਣਾ ਕੰਮ ਸਟਾਰਟ ਕੀਤਾ। ਫਿਰ ਮੈਂ ਆਪਣੀ ਸਾਰੀ ਚਾਦਰਾਂ ਚੁਦਰਾਂ ਤੈਅ ਕਰੀਆਂ, ਸਾਰੇ ਸੋਫੇ ਸੋਫੇ ਦੇ ਕਵਰ ਝਾੜੇ, ਸਾਰੇ ਕੰਮ ਕਰਕੇ ਫਿਰ ਮੈਂ ਝਾੜੂ ਝੂੜੂ ਲਗਾਇਆ, ਆਪਣਾ ਪੋਚਾ ਵਗੈਰਾ। ਮੈਂ ਨਾ ਫਰਿੱਜ ਵੀ ਸਾਫ਼ ਕਰਨਾ ਅੱਜ ਨਾ, ਮੈਂ ਫਰਿੱਜ ਡੀਪ ਫਰਿੱਜ ਹੋਣਾ ਲਾਇਆ ਹੋਇਆ, ਬਾਕੀ ਦੇਖਦੀ ਹਾਂ ਸ਼ਾਮ ਤੱਕ ਜਿਵੇਂ ਹੋ ਜਾਂਦਾ ਤਾਂ ਫਿਰ ਕਰਾਂਗੀ ਸਾਫ਼। ਫਰਿੱਜ ਦੇ ਉੱਪਰ ਨਾ ਬਹੁਤ ਜ਼ਿਆਦਾ ਬਰਫ਼ ਜੰਮੀ ਪਈ ਸੀਗੀ ਅਤੇ ਫਿਰ ਮੈਂ ਸੁਬਹ ਉੱਠਦੇ ਸਾਰ ਡੀਪ ਫਰਿੱਜ ਲਾ ਤਾ। ਪਹਿਲਾਂ ਤਾਂ ਰਾਤੀ ਸੋਚ ਰਹੀ ਸੀ ਲਾ ਦਿੰਦੀ ਹਾਂ, ਫਿਰ ਐਵੇਂ ਹੋ ਜਾਂਦਾ ਕਿ ਪਤਾ ਨਹੀਂ ਕੱਲ੍ਹ ਲਾਈਟ ਆਵੇ ਨਾ ਆਵੇ। ਕਈ ਵਾਰੀ ਇਹ ਨਾ ਗਰਮੀਆਂ ਦਾ ਮੌਸਮ ਚੱਲ ਰਿਹਾ, ਲਾਈਟ ਦਾ ਵੀ ਨਹੀਂ ਪਤਾ ਹੁੰਦਾ ਕਿ ਲਾਈਟ ਆਉਣੀ ਹੈ ਕਿ ਨਹੀਂ। ਤਾਂ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਫਿਰ ਮੈਂ ਕਿਹਾ ਚਲੋ ਨਹੀਂ ਕਰਦੀ, ਤਾਂ ਫਿਰ ਮੈਂ ਸਵੇਰੇ ਉੱਠਦੇ ਸਾਰ ਕਰਤਾ। ਮੈਂ ਕਿਹਾ ਚਲ ਦੇਖੀ ਜਾਏਗੀ ਜੋ ਹੋਏਗਾ, ਵੀ ਹੁਣ ਬਰਫ਼ ਬਹੁਤ ਜੰਮੀ ਪਈ ਸੀ, ਫਿਰ ਫਰਿੱਜ ਨੂੰ ਐਵੇਂ ਭਾਰਾ ਪਈ ਜਾਣਾ ਹੈਗਾ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਕਮਰੇ ਦੇ ਉੱਪਰ ਨਾ ਅਲਮਾਰੀ ਦੇ ਉੱਪਰ ਚੜ੍ਹ ਜਾਂਦੀ ਹਾਂ। ਅਲਮਾਰੀ ਦੇ ਉੱਪਰ ਨਾ ਮੋਕਸ਼ੀ ਦੇ ਜਿਹੜੇ ਸੈਂਡਲ ਸੀਗੇ ਨਵੇਂ ਵਾਲੇ, ਉਹ ਡੇਲੀ ਸਕੂਲ ਪਾ ਕੇ ਜਾਂਦੀ ਸੀਗੀ। ਅਤੇ ਮੈਂ ਕਿਹਾ ਚਲੋ ਹੁਣ ਤਾਂ ਇਹਨੇ ਕਿਹੜਾ ਕਿਤੇ ਜਾਣਾ, ਜਦੋਂ ਕਿਤੇ ਜਾਣਾ ਬੋਕਸ ਦੇ ਵਿੱਚੋਂ ਕੱਢ ਕੇ ਇਹਨੂੰ ਪਾ ਲੂੰਗੀ, ਵੀ ਸਾਫ਼ ਸੁਥਰੇ ਉਵੇਂ ਪਏ ਰਹਿਣਗੇ। ਅਤੇ ਫਿਰ ਉਹਦੇ ਉੱਤੇ ਨਾ ਮੋਕਸ਼ੀ ਸ਼ੂਜ਼ ਪਏ ਸੀਗੇ, ਉਹ ਵੀ ਸੈੱਟ ਕਰਕੇ ਚੰਗੀ ਤਰ੍ਹਾਂ ਰੱਖ ਦਿੱਤੇ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਜਾਂਦੀ ਹਾਂ ਆਪਣੀ ਡਰਾਇੰਗ ਰੂਮ ਦੇ ਵਿੱਚ। ਨਾ ਰਾਤੀ ਅਸੀਂ ਕਰਟਨਸ ਨੂੰ ਨਾ ਜਿਹੜੇ ਪਰਦੇ ਆ ਨਾ ਕਰਟਨ, ਇਹਨਾਂ ਨੂੰ ਅਸੀਂ ਰਾਤੀ ਸਾਈਡ 'ਤੇ ਕੀਤਾ ਸੀਗਾ, ਵੀ ਸਾਰੇ ਕਵਰ ਕੀਤਾ ਸੀ, ਕਿਉਂਕਿ ਅਸੀਂ ਏ ਸੀ ਦੀ ਜਿਹੜੀ ਕੂਲਿੰਗ ਹੈ ਨਾ ਉਹ ਸਾਰੀ ਲੋਬੀ ਦੇ ਵਿੱਚ ਦਿੱਤੀ ਸੀ ਰਾਤੀ ਆਪਣੇ ਰੂਮ ਦਾ ਦਰਵਾਜ਼ਾ ਖੋਲ੍ਹ ਕੇ, ਕਿਉਂਕਿ ਨਾ ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀਗੀ ਅਤੇ ਫਿਰ ਸਾਰੀ ਲੋਬੀ ਵੀ ਗਰਮ ਸੀ। ਫਿਰ ਅਸੀਂ ਨਾ ਸਾਰੇ ਕਰਟਨ ਵਗੈਰਾ ਲਗਾ ਕੇ ਬਾਹਰ 'ਚ ਸਾਰੀ ਲੋਬੀ ਨੂੰ ਠੰਡਾ ਕਰਤਾ ਸੀਗਾ। ਅਤੇ ਬਸ ਹੁਣ ਮੈਂ ਫਿਰ ਸਾਰੀ ਡਸਟਿੰਗ ਕਰ ਰਹੀ ਹਾਂ। ਅਤੇ ਉੱਥੇ ਨਾ ਸਾਹਮਣੇ ਟੇਬਲ 'ਤੇ ਮੋਕਸ਼ੀ ਦੇ ਬਹੁਤ ਸਾਰੇ ਖਿਡੌਣੇ ਪਏ ਸੀਗੇ ਅਤੇ ਉਹਦੇ ਮੋਕਸ਼ੀ ਦੇ ਖਿਡੌਣੇ ਇੰਨੇ ਖਿਲਰੇ ਰਹਿੰਦੇ ਆ ਨਾ, ਮੈਂ ਜੇ ਝਾੜੂ ਮਾਰੂੰਗੀ ਜਿੱਥੇ ਮਾਰੂੰਗੀ, ਮੰਨ ਲਓ ਬੈੱਡ ਥੱਲੇ ਮਾਰਿਆ ਤਾਂ ਮੋਕਸ਼ੀ ਦੇ ਖਿਡੌਣੇ ਆ ਗਏ, ਜੇ ਦੀਵਾਨ ਥੱਲੇ ਮਾਰੂੰਗੀ ਤਾਂ ਮੋਕਸ਼ੀ ਦੇ ਖਿਡੌਣੇ ਆ ਜਾਣਗੇ, ਜਿੱਥੇ ਮਾਰੂੰਗੀ ਉੱਥੇ ਇੰਨੇ ਖਿਡੌਣੇ ਯਾਰ ਮੋਕਸ਼ੀ ਦੇ, ਕਿੱਥੋਂ ਕਿੱਥੋਂ ਕਵਰ ਕਰੀਏ। ਅਤੇ ਕੁਛ ਅਸੀਂ ਕਦੇ ਇਹਨੂੰ ਖਿਡੌਣਾ ਲੈ ਕੇ ਵੀ ਨਹੀਂ ਦਿੱਤਾ, ਇਹਨੂੰ ਗਿਫਟ ਹੀ ਇੰਨੇ ਆਉਂਦੇ ਆ, ਕੀ ਕਰੀਏ।
ਤੇ ਬਸ ਹੁਣ ਤੁਸੀਂ ਦੇਖ ਹੀ ਰਹੇ ਹੋ ਮੈਂ ਸਫਾਈ ਕਰ ਰਹੀ ਹਾਂ। ਤੇ ਫਿਰ ਸਫਾਈ ਕਰਨ ਤੋਂ ਬਾਅਦ ਮੈਨੂੰ ਲੱਗਦੀ ਹੈ ਜ਼ੋਰਾਂ ਦੀ ਭੁੱਖ, ਤੇ ਕੁਛ ਫਿਰ ਮੰਨੂ ਵੀ ਨਹਾ ਆਈ ਸੀਗੀ, ਤੇ ਫਿਰ ਮੈਂ ਕਿਹਾ ਚਲੋ ਹੁਣ ਨਾਸ਼ਤਾ ਹੀ ਬਣਾ ਲੈਂਦੇ। ਮੈਂ ਮੋਕਸ਼ੀ ਨੂੰ ਵੀ ਦਿੱਤੀ ਪਰਾਂਠੀ ਬਣਾ ਕੇ ਵੀ ਖਾ ਲੈ, ਤੇ ਇਹਨੇ ਤਾਂ ਖਾਈ ਨਹੀਂ, ਇੱਕ ਦੋ ਬਾਈਟ ਹੀ ਖਾਈ, ਪਰਾਂਠੀ ਜ਼ਿਆਦਾ ਖਾਈ ਨਹੀਂ। ਬਟ ਇਹ ਸੀਗਾ ਸਕੂਲ ਜਾਂਦੀ ਸੀ ਨਾ, ਇਹ ਪਰਾਂਠੀ ਖਾ ਜਾਂਦੀ ਸੀਗੀ। ਹੁਣ ਜਿੱਦਣ ਦੀ ਘਰ ਹੈ ਨਾ, ਇਹ ਸਾਡੇ ਕੋਲ ਰੋਟੀ ਨਹੀਂ ਖਾ ਰਹੀ ਚੰਗੀ ਤਰ੍ਹਾਂ। ਤੇ ਚਲੋ ਕੋਈ ਨਹੀਂ, ਫਿਰ ਨਾਲ ਨਾਲ ਵਿੱਚ ਮੈਂ ਜਿਵੇਂ ਝਾੜੂ ਮਾਰ ਰਹੀ ਸੀ, ਉਵੇਂ ਉਵੇਂ ਮੋਕਸ਼ੀ ਨਾਲ ਨਾਲ ਅੱਗੇ ਪਿੱਛੇ ਹੋ ਰਹੀ ਸੀਗੀ। ਵੈਸੇ ਨਾ ਹੁਣ ਇਹ ਮੈਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਦੀ ਕਿ ਮੈਂ ਆਪਣਾ ਕੰਮ ਆਰਾਮ ਨਾਲ ਕਰਦੀ ਰਹਿੰਦੀ ਹਾਂ। ਕੋਈ ਵੀ ਕੰਮ, ਝਾੜੂ ਮਾਰਨਾ ਜਾਂ ਪੋਚਾ ਮਾਰਨਾ, ਜਿਵੇਂ ਨਾ ਪਹਿਲਾਂ ਕਰਨ ਨਹੀਂ ਦਿੰਦੀ ਹੁੰਦੀ ਸੀ, ਵਿੱਚ ਵਿੱਚ ਹੱਥ ਮਾਰੀ ਜਾਂਦੀ ਹੁੰਦੀ ਸੀ, ਪਰ ਹੁਣ ਨਹੀਂ, ਹੁਣ ਬਿਲਕੁਲ ਨਹੀਂ ਪਰੇਸ਼ਾਨ ਕਰਦੀ ਤੇ ਹੁਣ ਮੈਨੂੰ ਆਰਾਮ ਨਾਲ ਕੰਮ ਕਰਨ ਦਿੰਦੀ ਹੈ। ਤੇ ਹੁਣ ਜਿਵੇਂ ਝਾੜੂ ਮਾਰ ਰਹੀ ਸੀ, ਮੈਂ ਨਾਲ ਨਾਲ ਪਾਪਾ ਤੇ ਉਹਨਾਂ ਨਾਲ, ਮੋਕਸ਼ੀ ਨਾਲ ਗੱਲਾਂ ਬਾਤਾਂ ਕਰੀ ਜਾਂਦੀ ਸੀ। ਮੈਂ ਨਾ ਆਪਣਾ ਕੰਮ ਐਵੇਂ ਹੀ ਕਰਦੀ ਹਾਂ, ਵਿੱਚ ਵਿੱਚ ਗੱਲਾਂ ਮਾਰੀ ਜਾਊਂਗੀ, ਨਾਲ ਨਾਲ ਕੰਮ ਕਰੀ ਜਾਊਂਗੀ। ਮੇਰੇ ਤੋਂ ਨਾ ਸ਼ਾ ਮੈਂ ਚੁੱਪ ਨਹੀਂ ਰਹਿ ਰਹਿ ਸਕਦੀ, ਮੈਂ ਬਹੁਤ ਬੋਲਦੀ ਹਾਂ। ਤੇ ਬਸ ਮੈਂ ਆਪਣਾ ਨਾਲ ਨਾਲ ਕੰਮ ਕਰੀ ਜਾਊਂਗੀ, ਨਾਲ ਨਾਲ ਬੋਲੀ ਜਾਂਦੀ ਹੁੰਦੀ ਹਾਂ। ਤੇ ਹੁਣ ਮੈਂ ਫਿਰ ਸਾਰਾ ਜਿਹੜਾ ਸਾ ਕਿਚਨ ਦੇ ਵਿੱਚੋਂ ਝਾੜੂ ਮਾਰ ਕੇ, ਸਾਰੇ ਏਰੀਏ ਦੇ ਵਿੱਚੋਂ ਝਾੜੂ ਮਾਰ ਕੇ ਨਾ ਡਸਟ ਪੈਡ 'ਤੇ ਪਾ ਕੇ ਆਪਣਾ ਬਾਹਰ ਸੁੱਟ ਆਊਂਗੀ ਆਪਣੇ ਜਿਹੜਾ ਡਸਟ ਹੋਏਗੀ। ਤੇ ਉਸ ਤੋਂ ਬਾਅਦ ਫਿਰ ਮੈਂ ਆਊਂਗੀ ਆਪਣੇ ਅੰਦਰ। ਅੰਦਰ ਆ ਕੇ ਮੈਂ ਆਪਣੇ ਕਿਚਨ ਦੇ ਵਿੱਚ ਆਊਂਗੀ, ਰੋਟੀ ਬਣਾਉਣ ਲੱਗ ਜੂੰਗੀ, ਤੇ ਵਿੱਚ ਹੀ ਮੋਕਸ਼ੀ ਆ ਜਾਂਦੀ ਹੈ, ਮੰਮਾ ਮੈਨੂੰ ਆ ਚਾਹੀਦਾ ਮੈਨੂੰ। ਫਿਰ ਉਹਨੂੰ ਦੇਣ ਚਲ ਜਾਂਦੀ ਹੁੰਦੀ ਹਾਂ ਮੈਂ। ਪਤਾ ਨਹੀਂ ਕੀ ਚਾਹੀਦਾ ਸੀ ਉਹਨੂੰ, ਮੈਨੂੰ ਯਾਦ ਨਹੀਂ ਆ ਰਿਹਾ, ਸ਼ਾਇਦ ਆਟਾ ਮੰਗ ਰਹੀ ਸੀ, ਮੈਂ ਆਟੇ ਨਾਲ ਖੇਲਣਾ ਮਮਾ, ਕੁਛ ਮੰਗ ਰਹੀ ਸੀ ਮੇਰੇ ਤੋਂ। ਤੇ ਫਿਰ ਬਸ ਮੈਂ ਉਹਨੂੰ ਦੇਣ ਚੱਲ ਜੂੰਗੀ, ਤੇ ਨਾਲ ਮੈਂ ਪਰੌਂਠੀਆਂ ਬਣਾ ਰਹੀ ਸੀ, ਨਾਲ ਫਿਰ ਮੈਂ ਮੰਨੂ ਨੂੰ ਰੋਟੀ ਦੇ ਦੂੰਗੀ ਤੇ ਪਾਪਾ ਨੂੰ ਪਾ ਕੇ ਦੇ ਦੂੰਗੀ, ਤੇ ਉਸ ਤੋਂ ਬਾਅਦ ਫਿਰ ਲਾਸਟ ਦੇ ਵਿੱਚ ਮੈਂ ਖਾਊਂਗੀ। ਮੰਮੀ ਕਹਿੰਦੇ ਸੀ ਮੈਂ ਰੋਟੀ ਨਹੀਂ ਖਾਣੀ, ਕਿ ਅੱਜ ਮੈਂ ਖਿਚੜੀ ਖਾਊਂਗੀ, ਮੇਰੇ ਨਾ ਵੀ ਪੇਟ 'ਚ ਜਲਨ ਜਿਹੀ। ਰਾਤੀ ਮੈਂ ਦੱਸਿਆ ਸੀ ਨਾ ਤੁਹਾਨੂੰ ਸਾਰਿਆਂ ਨੂੰ ਕਿ ਸਾਨੂੰ ਰਾਜਮਾਂਹ ਨਾਲ ਸਾਰਿਆਂ ਨੂੰ ਹੀ ਜਲਨ ਹੁੰਦੀ। ਹੁਣ ਰਾਤੀ ਨਾ ਮੈਨੂੰ ਬਹੁਤ ਤੇਜ਼ਾਬ ਬਣਿਆ ਮੇਰੇ ਪੇਟ ਦੇ ਵਿੱਚ ਹੀ, ਤੇ ਫਿਰ ਮੈਂ ਬਹੁਤ ਔਖੀ ਹੋਈ, ਪੇਟ ਦਰਦ ਹੋਈ ਗਿਆ ਮੇਰੇ, ਤੇਜ਼ਾਬ ਬਣ ਗਿਆ ਉਹਦੇ ਨਾਲ, ਰਾਜਮਾਂਹ ਨਾਲ। ਤੇ ਅੱਜ ਅੱਜ ਸੁਬਾਹ ਮੰਮੀ ਕਹਿ ਰਹੀ ਸੀ ਮੇਰਾ ਪੇਟ ਦੁਖ ਰਿਹਾ, ਕਹਿੰਦੇ ਮੈਨੂੰ ਖਿਚੜੀ ਬਣਾ ਦੇ। ਫਿਰ ਮੈਂ ਮੰਮਾ ਨੂੰ ਖਿਚੜੀ ਬਣਾ ਕੇ ਦੇ ਦਿੱਤੀ ਸੀ। ਖਿਚੜੀ ਅਸੀਂ ਨਾ ਤਿੰਨ ਚਾਰ ਦਿਨਾਂ ਬਾਅਦ ਬਣਾ ਹੀ ਲੈਂਦੇ ਹਾਂ, ਕਿਉਂਕਿ ਨਾ ਮੋਕਸ਼ੀ ਖਾ ਲੈਂਦੀ ਹੈਗੀ, ਤੇ ਬਸ ਅਸੀਂ ਸਾਰੇ ਸ਼ੌਂਕ ਨਾਲ ਖਾ ਲੈਂਦੇ ਹਾਂ। ਅਸੀਂ ਕੋਈ ਗੱਲ ਨਹੀਂ ਹੈ, ਸਾਡੇ ਘਰ ਜਿਹੜੀ ਚੀਜ਼ ਬਣੇਗੀ ਅਸੀਂ ਸਾਰੇ ਖਾ ਲੈਂਦੇ ਹਾਂ, ਕੋਈ ਐਵੇਂ ਨਹੀਂ ਹੈ ਕਿ ਕਿਸੇ ਨੇ ਉਹ ਨਹੀਂ ਖਾਣਾ, ਇਹ ਨਹੀਂ ਖਾਣਾ। ਤੇ ਬਸ ਹੁਣ ਮੈਂ ਰੋਟੀ ਬਣਾ ਰਹੀ ਹਾਂ, ਨਾਸ਼ਤਾ ਕਰ ਲਓ।
ਜਦੋਂ ਮੈਂ ਰੋਟੀ ਖਾਣ ਤੋਂ ਬਾਅਦ ਬਾਹਰ ਗਈ ਨਾ, ਤਾਂ ਮੈਂ ਦੇਖਿਆ ਮੋਕਸ਼ੀ ਨੇ ਆਟਾ ਖਿਲਾਰਿਆ ਪਿਆ ਸੀਗਾ, ਕਿਉਂਕਿ ਉਹ ਨਾ ਖੇਲ ਰਹੀ ਸੀਗੀ ਆਟੇ ਨਾਲ ਅਤੇ ਉਹਨੇ ਸਾਰਾ ਥੱਲੇ ਫਰਸ਼ 'ਤੇ ਮੈਂ ਝਾੜੂ ਵੀ ਮਾਰਿਆ, ਉਸ ਤੋਂ ਬਾਅਦ ਫਿਰ ਵੀ ਉਹਨੇ ਆਟਾ ਖਿਲਾਰ ਦਿੱਤਾ। ਅਤੇ ਫਿਰ ਮੈਂ ਆਟੇ ਨੂੰ ਦੁਬਾਰਾ ਚੱਕ ਕੇ ਬਾਹਰ ਰੱਖ ਕੇ ਆਈ ਅਤੇ ਫਿਰ ਮੈਂ ਆਪਣਾ ਕਿਚਨ ਦੇ ਵਿੱਚ ਆ ਗਈ ਸੀ ਆਪਣੇ ਬਰਤਨ ਕਰਨ, ਕਿਉਂਕਿ ਮੇਰੇ ਨਾਸ਼ਤੇ ਵਾਲੇ ਬਹੁਤ ਸਾਰੇ ਬਰਤਨ ਹੋਏ ਪਏ ਸੀਗੇ। ਅਤੇ ਉਸ ਤੋਂ ਬਾਅਦ ਬਾਅਦ 'ਚ ਆਈ ਸੀ ਮੈਂ ਕਿਚਨ ਦੇ ਵਿੱਚ, ਅਤੇ ਪਹਿਲਾਂ ਮੈਂ ਉਹਨੂੰ ਨਹਾਇਆ ਸੀ ਮੋਕਸ਼ੀ ਨੂੰ, ਅਤੇ ਉਹ ਮੈਂ ਸ਼ੂਟਿੰਗ ਨਹੀਂ ਕਰੀ ਮੋਕਸ਼ੀ ਨਵਾ ਕੇ, ਕਿਉਂਕਿ ਨਾ ਇਹਨੂੰ ਦੋ ਤਿੰਨ ਦਿਨ ਹੋ ਗਏ ਸੀ ਸਿਰ ਨਹੀਂ ਨਹਾ ਰਹੀ ਸੀਗੀ। ਕੁਛ ਅਸੀਂ ਕੱਲ੍ਹ ਵੀਰਵਾਰ ਸੀਗਾ ਅਤੇ ਅਸੀਂ ਵੀਰਵਾਰ ਕਰਕੇ ਸਿਰ ਵੈਸੇ ਵੀ ਨਹੀਂ ਧੋਂਦੇ ਹੈਗੇ। ਅਤੇ ਬਸ ਮੋਕਸ਼ੀ ਨੂੰ ਅੱਜ ਫਿਰ ਮੈਂ ਉਹਦਾ ਸਿਰ ਨਵਾਇਆ ਚੰਗੀ ਤਰ੍ਹਾਂ, ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਆਈ ਬਰਤਨ ਕਰਨ। ਬਰਤਨ ਕਰੇ ਕਰਕੇ ਫਿਰ ਮੈਂ ਨਾਲ ਨਾਲ ਆਪਣੀ ਸਾਰੀ ਸਲੈਬ ਸਲੂਬ ਸਾਫ਼ ਕਰਤੀ। ਅਤੇ ਅੱਜ ਮੈਂ ਫਿਰ ਸਾਰੇ ਭਾਂਡੇ ਭੁੰਡੇ ਮਾਂਜੇ, ਜਿਵੇਂ ਮੰਨ ਲਓ ਚੱਕਲਾ ਵੇਲਣਾ ਵੇਲਣਾ। ਜਦੋਂ ਮੇਰੇ ਬਰਤਨ ਸੁੱਕ ਗਏ, ਫਿਰ ਮੈਂ ਨਾਲ ਦੀ ਨਾਲ ਆਪਣੇ ਟੋਕਰੇ ਦੇ ਵਿੱਚ ਜੋੜਤੇ, ਕਿਉਂਕਿ ਨਾ ਫਿਰ ਜੇ ਨਾਲ ਦੀ ਨਾਲ ਨਾ ਜੋੜਾਂ, ਫਿਰ ਸਾਰਾ ਦਿਨ ਹੀ ਪਏ ਰਹਿਣਗੇ। ਫਿਰ ਮੈਨੂੰ ਆਲਸ ਆ ਜਾਂਦਾ ਕਿ ਚੱਲ ਹੁਣੇ ਦੋ ਹੁਣੇ ਜੋੜ ਦੂੰਗੀ, ਥੋੜ੍ਹੀ ਦੇਰ ਬਾਅਦ ਜੋੜ ਦੂੰਗੀ। ਪਰ ਮੈंने ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਜੋੜਤੇ ਸੀਗੇ ਕਿ ਫਿਰ ਆਲਸ ਆ ਜਾਊਗਾ, ਚੱਲ ਜਿੰਨਾ ਕੰਮ ਨਿਬੜਦਾ ਫਟਾਫਟ ਨਿਬੇੜ ਲੈਂਦੀ ਹਾਂ। ਅਤੇ ਬਸ ਫਿਰ ਮੈਂ ਮੈਂ ਪੋਚਾ ਪੁਚਾ ਵੀ ਲਾ ਲਿਆ ਸੀਗਾ, ਸਾਰੇ ਕੰਮ ਕਰ ਲਏ ਸੀਗੇ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਨਹਾ ਨਹੂ ਕੇ ਅਤੇ ਬਾਅਦ ਦੇ ਵਿੱਚ ਨਹਾ ਲਈ ਸੀਗੀ। ਅਤੇ ਬਸ ਮੋਕਸ਼ੀ ਆਪਣਾ ਖੇਲੀ ਜਾਂਦੀ ਸੀਗੀ ਆਪਣੇ ਦਾਦਾ ਦਾਦੀ ਨਾਲ, ਅਤੇ ਮੈਂ ਆਪਣਾ ਕੰਮ ਕਰ ਲਿਆ ਸੀਗਾ ਸਾਰਾ। ਅਤੇ ਹੁਣ ਦੇਖਦੀ ਹਾਂ ਥੋੜ੍ਹੇ ਦਿਨਾਂ ਤੱਕ ਆਪਾਂ ਜਾਲੇ ਜੂਲੇ ਤਾਰਾਂਗੇ ਅਤੇ ਨਾਲ ਹੀ ਆਪਣੇ ਦਰਵਾਜ਼ਿਆਂ ਨੂੰ ਚੰਗੀ ਤਰ੍ਹਾਂ ਕਰਾਂਗੇ ਸਾਫ਼। ਅਤੇ ਮੈਨੂੰ ਬਹੁਤ ਸਾਰਾ ਕੰਮ ਦਿਸ ਰਿਹਾ, ਜਿਵੇਂ ਮੰਨ ਲਓ ਪੱਖੇ ਪੁੱਖੇ ਸਾਫ਼ ਕਰਨ ਵਾਲੇ ਜਾਂ ਹੋਰ ਵੀ ਕੰਮ ਦਿਸ ਰਿਹਾ ਪਰ।
ਹਾਂਜੀ ਗਾਇਸ, ਤੁਹਾਨੂੰ ਮੇਰਾ ਇਹ ਵਾਲਾ ਵਲੌਗ ਕਿੱਦਾਂ ਲੱਗਿਆ ਮੈਨੂੰ ਦੱਸਣਾ ਜ਼ਰੂਰ। ਤੇ ਇਹ ਸੀ ਮੇਰਾ ਵਲੌਗ ਕੱਲ੍ਹ ਦੁਪਹਿਰ ਤੋਂ ਸ਼ੁਰੂ ਹੋ ਗਿਆ ਸੀਗਾ ਤੇ ਰਾਤ ਨੂੰ ਮੈਂ ਜ਼ਿਆਦਾ ਸ਼ੂਟਿੰਗ ਨਹੀਂ ਕਰ ਪਾਈ, ਕਿਉਂਕਿ ਮੋਕਸ਼ੀ ਕੱਲ੍ਹ ਦੁਪਹਿਰੇ ਸੋ ਗਈ ਸੀਗੀ ਤੇ ਰਾਤੀ ਇਹ ਸੁੱਤੀ ਨਹੀਂ ਹੈਗੀ। ਇਹਨੇ ਮੇਰਾ ਫੋਨ ਫੜਿਆ ਹੋਇਆ ਸੀਗਾ ਤੇ ਮੈਂ ਜ਼ਿਆਦਾ ਸ਼ੂਟ ਨਹੀਂ ਕਰ ਪਾਈ। ਉਸ ਤੋਂ ਬਾਅਦ ਫਿਰ ਮੈਂ ਆਪਣਾ ਮਾਰਨਿੰਗ ਨੂੰ ਵਲੌਗ ਸਟਾਰਟ ਕੀਤਾ ਸੀਗਾ, ਜੋ ਕਿ ਤੁਸੀਂ ਮੇਰਾ ਦੇਖਿਆ ਹੀ ਹੈ ਕੱਲ੍ਹ ਦੁਪਹਿਰ ਤੋਂ ਲੈ ਕੇ ਮੇਰਾ ਮਾਰਨਿੰਗ ਤੱਕ ਸਾਰਾ ਰੂਟੀਨ। ਤੇ ਫਿਰ ਹੁਣ ਮੈਨੂੰ ਐਵੇਂ ਵੀ ਸੀਗਾ ਕਿ ਮੇਰੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਮੈਂ ਬੋਰ ਨਹੀਂ ਕਰਨਾ। ਤੇ ਮੇਰੀ ਵੀਡੀਓ ਤੁਹਾਨੂੰ ਲੱਗੀ ਕਿਵੇਂ ਹੈ, ਵਧੀਆ ਲੱਗੀ ਹੈ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ ਹੈ, ਉਹ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੇ। ਤੇ ਬਾਕੀ ਮੈਨੂੰ ਕੋਈ ਸੁਜੈਸ਼ਨ ਦੇਣਾ ਹੋਵੇ ਤੁਸੀਂ ਜਾਂ ਤੁਹਾਨੂੰ ਕੁਛ ਲੱਗਦਾ ਹੋਵੇ ਮੇਰੀ ਵੀਡੀਓ ਦੇ ਵਿੱਚ ਕੋਈ ਕਮੀ ਹੈ, ਫਿਰ ਵੀ ਮੈਨੂੰ ਜ਼ਰੂਰ ਜ਼ਰੂਰ ਤੁਹਾਡੀ ਸਲਾਹ ਦੀ ਜ਼ਰੂਰਤ ਹੈ, ਮੈਨੂੰ ਦਿਆ ਕਰੋ। ਤੇ ਹੁਣ ਮੈਂ ਇਸ ਵਲੌਗ ਦਾ ਇੱਥੇ ਐਂਡ ਕਰਦੀ ਹਾਂ ਤੇ ਮੈਂ ਹੁਣ ਤੁਹਾਨੂੰ ਮਿਲੂੰਗੀ ਨੈਕਸਟ ਨਵੇਂ ਵੀਡੀਓ ਨਾਲ। ਉਦੋਂ ਤੱਕ ਲਈ ਬਾਏ ਬਾਏ।